ਹਾਂਜੀ ਅਨਮੋਲ ਜੀ, ਕਿਸ ਤਰ੍ਹਾਂ ਦਾ ਲੋਕਾਂ ਦਾ ਹੁੰਗਾਰਾ ਮਿਲ ਰਿਹਾ?
ਪਿਛਲੇ ਸੱਤਰਾਂ ਸਾਲਾਂ ਦੇ ਵਿੱਚ ਨਹੀਂ ਹੋਏ ਸੀ, ਉਹ ਕੰਮ
ਹਰ ਪਿੰਡ ਦੇ ਵਿੱਚ ਜਾ ਰਹੇ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਲੋਕਾਂ ਦਾ?
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ।
ਇਹਨਾਂ ਦੋ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਜੀ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ
ਤੁਸੀਂ ਦੇਖ ਹੀ ਰਹੇ ਹੋ ਕਿੰਨਾ ਇਕੱਠ ਹੁੰਦਾ ਹਰ ਇੱਕ ਪ੍ਰੋਗਰਾਮ ਤੇ, ਔਰ ਲੋਕ ਬਹੁਤ ਖੁਸ਼ ਨੇ ਜੀ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ, ਔਰ ਬਹੁਤ ਅ, ਉਤਸ਼ਾਹ ਹੈ ਲੋਕਾਂ 'ਚ।
ਅੱਜ ਤੁਹਾਡੇ ਨਾਲ ਸੁਰਿੰਦਰ ਮਾਨ, ਅ, ਪ੍ਰੀਤ ਹਰਪਾਲ ਬਾਈ ਆਏ ਆ, ਬਹੁਤ ਸਾਰੇ ਆਰਟਿਸਟ ਵੀ ਤੁਹਾਡੇ ਨਾਲ ਆ, ਕੀ ਲੱਗਦਾ ਜਿਹੜੀ ਸਿਚੁਏਸ਼ਨ ਆ ਗਾਂਹ ਕੀ ਹੋਵੇ?
ਪੰਜਾਬ, ਉਹਨਾਂ ਦੀ ਅਗਵਾਈ ਦੇ ਵਿੱਚ ਉਹ ਕੰਮ ਕੀਤੇ ਗਏ ਨੇ।
ਦੇਖੋ ਜੀ, ਆਪਦੇ ਭਾਈਚਾਰੇ ਦੇ ਬੰਦੇ ਜਦੋਂ ਨਾਲ ਹੋਣ ਤਾਂ ਹੌਸਲਾ ਹੁੰਦਾ।
ਜੇਕਰ ਆਪਾਂ ਬਿਜਲੀ ਦੀ ਗੱਲ ਕਰੀਏ ਤਾਂ ਤਕਰੀਬਨ ਆਪਣੇ ਵਿੱਚ ਅਠਾਨਵੇਂ ਪਰਸੈਂਟ ਉਹ ਲੋਕ ਨੇ ਜਿਨ੍ਹਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ।
ਇਹ ਸਾਰੇ ਭਰਾ ਸਪੋਰਟ ਕਰਦੇ ਨੇ, ਚਾਹੇ ਪ੍ਰੀਤ ਹਰਪਾਲ ਹੈ, ਚਾਹੇ ਅ, ਰਾਜ ਤਿਵਾੜੀ ਜੀ ਹੈ, ਕਰਮਰਾਜ ਕਰਮਾ ਜੀ ਹੈ, ਪ੍ਰਗਟ ਸਮਰਾਓ ਹੈ, ਸੁਰਿੰਦਰ ਮਾਨ ਜੀ ਹੈ, ਕਰਮਾ ਟੋਪਰ ਜੀ ਹੈ, ਅੱਜ ਦੇ ਕਲਾਕਾਰ ਨੇ ਇਹ। ਤੇ ਬਾਕੀ ਹਰ ਰੋਜ਼ ਕੋਈ ਨਾ ਕੋਈ ਨਵਾਂ ਕਲਾਕਾਰ ਹੁੰਦਾ ਜੀ।
ਬਿਜਲੀ ਦਾ ਬਿੱਲ ਜ਼ੀਰੋ ਮਤਲਬ ਕਿ ਤੁਸੀਂ ਫਸਲ ਬੀਜੀ, ਵਾਢੀ ਲਈ ਪਾਣੀ ਲਾਏ, ਕਦੇ ਰਾਤਾਂ ਨੂੰ ਗੇੜੇ ਨਹੀਂ ਮਾਰਨੇ ਪਏ।
ਪ੍ਰੀਤ ਬਾਈ, ਅੱਜ ਤੁਹਾਡੇ ਸਾਥੀ ਆ ਜਿਹੜੇ ਰਾਜਨੀਤੀ ਦੇ ਵਿੱਚ ਜਿਹੜੇ ਪੈਰ ਪਸਾਰ ਰਹੇ ਨੇ ਤੇ ਹਰ ਪਿੰਡ ਦੇ ਵਿੱਚ ਜਾ ਕੇ ਕਿਸ ਤਰ੍ਹਾਂ ਰਿਸਪੌਂਸ ਮਿਲ
ਲਏ ਆਮ ਨਹੀਂ ਔਰ ਅੱਜ ਕੱਲ੍ਹ ਵੀ ਲਏ ਆਮ।
ਅਸੀਂ ਇਹ ਚੌਥਾ ਪਿੰਡ ਘੁੰਮ ਲਿਆ ਤੇ ਮੈਨੂੰ ਐਂ ਲੱਗ ਰਿਹਾ ਵੀ ਅ, ਅਸੀਂ ਅ, ਆਉਣ ਵਾਲੇ ਨਹੀਂ, ਮੌਜੂਦਾ ਐਮਪੀ ਦੇ ਨਾਲ ਘੁੰਮ ਰਹੇ ਹਾਂ, ਕਿਉਂਕਿ ਇੰਨਾ ਲੋਕਾਂ ਦਾ ਉਤਸ਼ਾਹ, ਇੰਨਾ ਪਿਆਰ, ਇੰਨੀ ਮੁਹੱਬਤ।
ਮੈਂ ਪਿਛਲੇ ਪੰਜ ਸਾਲ ਆਪੋਜੀਸ਼ਨ ਦਾ ਐਮਐਲਏ ਰਿਹਾ, ਉਸ ਤੋਂ ਪਹਿਲਾਂ ਵੀਹ ਸਾਲ ਪੱਤਰਕਾਰੀ ਕੀਤੀ।
ਅ, ਮੈਂ ਅਕਸਰ ਹੀ ਅ, ਜਦੋਂ ਕਿਤੇ ਕਿਸੇ ਪੋਲੀਟੀਸ਼ਨ ਨਾਲ ਜਾਣ ਦਾ ਮੌਕਾ ਮਿਲਦਾ ਤਾਂ ਮੈਂ ਦੇਖਦਾ ਵੀ ਜ਼ਿਆਦਾ ਜਿਹੜੇ ਜੈਂਟਸ ਨੇ ਉਹ ਇਕੱਠੇ ਹੁੰਦੇ ਨੇ।
ਇਹਨਾਂ ਦਿਨਾਂ ਦੇ ਵਿੱਚ ਜਾਂ ਜਿਨ੍ਹਾਂ ਦਿਨਾਂ ਦੇ ਵਿੱਚ ਝੋਨਾ ਲੱਗਦਾ ਹੁੰਦਾ, ਉਹਨਾਂ ਦਿਨਾਂ ਦੇ ਵਿੱਚ
ਇਹਦੇ ਵਿੱਚ ਮੈਂ ਵੇਖਿਆ ਮਾਤਾਵਾਂ, ਭੈਣਾਂ, ਬੱਚੇ, ਅ, ਬਜ਼ੁਰਗ ਸਾਰੇ ਇਕੱਠੇ ਨੇ।
ਕਿਸਾਨ ਲੈ ਕੇ ਨਹੀਂ ਹੁੰਦੇ।
ਸੋ ਇੱਥੋਂ ਪਤਾ ਲੱਗਦਾ ਕਿ ਵੀ ਅ, ਕਰਮਜੀਤ ਹੋਣਾ ਨੂੰ ਕਿੰਨੀ ਮੁਹੱਬਤ, ਕਿੰਨਾ ਪਿਆਰ ਮਿਲ ਰਿਹਾ।
ਪਾਣੀ ਦਾ ਪਹਿਲਾਂ ਹਵਾ ਦਾ ਤੇ ਫਿਰ ਮੈਂ ਚਾਲੀ ਪੰਤਾਲੀ ਸਾਲਾਂ ਬਾਅਦ ਸੂਏ ਪੱਕੇ ਕੀਤੇ ਗਏ, ਕੱਸੀਆਂ ਬਣਾਈਆਂ ਗਈਆਂ ਤੇ ਪਹਿਲਾਂ ਜਿਹੜਾ ਸਾਡਾ ਧਰਤੀ ਹੇਠਲਾ ਪਾਣੀ ਆ, ਬੜੀ ਤੇਜ਼ੀ ਨਾਲ ਖਤਮ ਹੋਈ। ਮਾੜਾ ਸ਼ਗਨ ਹੈ ਪਾਣੀ ਦਾ ਖਤਮ ਹੋਣਾ। ਉਹਦੇ ਲਈ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਜੀ ਮਾਨ ਉਹ ਦੋ ਨਵੀਆਂ ਨਹਿਰਾਂ ਬਣਾਏ ਜਾਣ ਨਾਲ ਪੰਜਾਬ ਦੇ ਵਿੱਚੋਂ ਪੰਜ ਲੱਖ।
ਸਰ, ਅ, ਤੁਹਾਡੀ ਇੰਡਸਟਰੀ ਦੇ ਵਿੱਚੋਂ ਕਰਮਜੀਤ ਅਨਮੋਲ ਦੇ ਨਾਲ ਬਹੁਤ ਸਾਰੇ ਤੁਹਾਡੇ ਕਲਾਕਾਰ ਸਾਥੀ ਪਹੁੰਚੇ ਹੋਏ ਨੇ ਤੇ ਕੀ ਲੱਗਦਾ ਜਿਹੜਾ ਕਿਸ ਤਰ੍ਹਾਂ ਦਾ ਰਿਸਪੌਂਸ ਆ? ਤੇ ਅ, ਵੱਡੀ ਗੱਲ ਇਹ ਕਿ ਤੁਸੀਂ ਸ਼ਾਇਰ ਫਿਲਮ ਦੇ ਵਿੱਚ ਵੀ ਜਿਹੜਾ ਕੰਮ ਕੀਤਾ।
ਹਾਂਜੀ ਹਾਂਜੀ। ਅ, ਫਿਲਹਾਲ ਜਿਹੜਾ ਅੱਜ ਦਾ ਮੋਟਿਵ ਹੈਗਾ ਸਾਡਾ, ਇੱਥੇ ਇਲੈਕਸ਼ਨ ਕੈਂਪੇਨ ਚੱਲ ਰਹੀ ਆਮ ਆਦਮੀ ਪਾਰਟੀ ਦੀ ਤੇ ਸਾਡੀ ਜਿਹੜੀ ਹਲਕਾ ਹੈ ਇਹਦੇ ਵੱਲੋਂ ਕਰਮਜੀਤ ਅਨਮੋਲ ਬਾਈ ਖੜੇ ਨੇ ਆਮ ਆਦਮੀ ਪਾਰਟੀ ਲਈ ਔਰ ਬਹੁਤ ਪਿਆਰੇ ਇਨਸਾਨ ਨੇ। ਤੇ ਇੱਕ ਤਾਂ ਪਾਰਟੀ ਦੇ ਜਿਹੜਾ ਵੀ ਪਿਛਲੇ ਦੋ ਢਾਈ ਸਾਲ ਦਾ ਕੰਮ ਹੈ, ਉਹ ਕੰਮ ਨੂੰ ਵੇਖਦੇ ਹੋਏ ਸਾਡਾ ਜੀ ਕੀਤਾ ਖੁਦ ਬ ਖੁਦ ਕਿ ਸਾਥ ਦਈਏ, ਤੇ ਦੂਸਰਾ ਕਰਮਜੀਤ ਬਾਈ ਨੂੰ ਅਸੀਂ ਪਰਸਨਲੀ ਜਾਣਦੇ ਹਾਂ ਤੇ ਇਨਸਾਨ ਬਹੁਤ ਪਿਆਰੇ ਨੇ, ਤੇ ਜੇ ਉਹ ਜਿੱਤ ਕੇ ਆਉਂਦੇ ਨੇ ਤੇ ਇਸ ਇਲਾਕੇ ਦੇ ਲੋਕਾਂ ਲਈ ਜ਼ਰੂਰ ਕੁਛ ਨਾ ਕੁਛ ਵੱਡੀਆਂ ਖਬਰਾਂ ਲੈ ਕੇ ਆਉਣਗੇ, ਤੇ ਇਸੇ ਉਮੀਦ ਨਾਲ ਅਸੀਂ ਉਹਨਾਂ ਦੇ ਨਾਲ ਲੱਗੇ ਹਾਂ ਜੀ।
ਅਕਸਰ ਦੇਖਦੇ ਹਾਂ ਕਿ ਹੰਸਰਾਜ ਹੰਸ ਦੀ ਗੱਲ ਕਰੀਏ, ਮੁਹੰਮਦ ਸਦੀਕ ਦੀ ਗੱਲ ਕਰੀਏ, ਕਿਹਾ ਜਾਂਦਾ ਕਿ ਕਲਾਕਾਰ ਆ ਜਿਹੜੇ ਉਹ ਸਮਾਂ ਨਹੀਂ ਦਿੰਦੇ ਲੋਕਾਂ ਨੂੰ। ਕੀ ਲੱਗਦਾ, ਤੁਸੀਂ ਅ, ਨੇੜੇ ਤੋਂ ਜਾਣਦੇ ਹੋ, ਅ, ਜਿੱਤਣ ਤੋਂ ਬਾਅਦ ਕੀ ਲੋਕਾਂ ਦੇ ਵਿੱਚ ਵਿਚਰਨਗੇ?
ਉਹਨਾਂ ਪਿੱਛੇ ਉਹਨਾਂ ਦੀ ਬੈਕਬੋਨ ਕੀ ਹੈ, ਉਹ ਤੇ ਬਹੁਤ ਡਿਪੈਂਡ ਕਰਦਾ ਹੁੰਦਾ ਜੀ। ਉਹ ਮਤਲਬ ਉਹ ਵੀ ਇਨਸਾਨ ਬਹੁਤ ਅੱਛੇ ਨੇ, ਲੇਕਿਨ ਜਿਹੜੀ ਉਹਨਾਂ ਦੀ ਪਿੱਛੋਂ ਪੋਲੀਟੀਕਲ ਪਾਰਟੀਆਂ ਨੇ, ਜਿੱਥੋਂ ਉਹ ਲੜ ਜਿੱਤ ਕੇ ਜਾਂ ਆਏ ਨੇ, ਸਿਸਟਮ ਦੇ ਅੰਦਰ ਐਂਟਰ ਹੋਏ ਨੇ, ਉਹ ਪਾਰਟੀਆਂ ਦਾ ਰਵੱਈਆ ਕੋਈ ਬੜਾ ਵਧੀਆ ਨਹੀਂ ਰਿਹਾ ਪੰਜਾਬ ਦੇ ਪ੍ਰਤੀ, ਖਾਸ ਤੌਰ ਤੇ ਭਾਵੇਂ ਦੋਨੇ ਪਾਰਟੀਆਂ ਦੀ ਗੱਲ ਕਰੀਏ ਤਾਂ। ਇੱਕ ਨਵੀਂ ਪਾਰਟੀ ਹੈ, ਇਸ ਵਾਰ ਸਰਕਾਰ ਪੰਜਾਬ ਨੇ ਇਸ ਪਾਰਟੀ ਦੀ ਬਣਾਈ ਹੈ ਔਰ ਸੋਹਣਾ ਕੰਮ ਚੱਲ ਰਿਹਾ। ਭਾਵੇਂ ਖੇਤੀਬਾੜੀ ਵਾਲੇ ਮਸਲੇ ਤੋਂ ਗੱਲ ਕਰੀਏ ਤਾਂ ਨਹਿਰਾਂ ਜਾਂ ਸੂਏ ਜਾਂ ਕੱਸੀਆਂ ਜਿਹਨਾਂ ਨੂੰ ਪੱਕੇ ਕਰਨ ਦਾ ਕੰਮ ਕੀਤਾ, ਪਾਣੀ ਦਾ ਪ੍ਰਬੰਧ ਸਹੀ ਕਰਨ ਦਾ ਕੰਮ ਕੀਤਾ, ਫਿਰ ਬਿਜਲੀ ਦੇ ਬਿੱਲ ਮਾਫ ਕਰਨ ਦਾ ਕੰਮ ਕੀਤਾ, ਫਿਰ ਟੋਲ ਟੈਕਸ ਨੇ ਕਈ ਕਿੱਥੇ ਕਿੱਥੇ ਫਾਜ਼ਿਲਕਾ, ਜਲਾਲਾਬਾਦ, ਗੜਸ਼ੰਕਰ, ਨੀਲੋ ਵਾਲਾ, ਕਿੰਨੇ ਟੋਲ ਮੇਰੇ ਵੇਂਦੇ ਵੇਂਦੇ ਆ ਮਤਲਬ ਬੰਦ ਹੋਏ ਨੇ ਜਿਹੜੇ ਗੈਰ ਕਾਨੂੰਨੀ ਚੱਲ ਰਹੇ ਸੀ। ਤੋਂ ਕੰਮ ਹੀ ਉਹਨਾਂ ਦਾ ਬੋਲ ਰਿਹਾ ਹੈ।
ਇਹਨਾਂ ਦੇ ਜਿਹੜੀਆਂ ਪਹਿਲਾਂ ਬਾਈ ਸਰਕਾਰਾਂ ਰਹੀਆਂ, ਉਹਦੇ ਨਾਲੋਂ ਜਿਹੜੇ ਉਹਦੇ ਐਮ ਐਲ ਏ, ਐਮ ਪੀਸ ਹੁੰਦੇ ਸੀ, ਉਹਨਾਂ ਨੂੰ ਮਿਲਣਾ ਬਹੁਤ ਔਖਾ ਸੀ। ਕੋਈ ਬੰਦੇ ਨਾਲ ਲੈ ਕੇ ਆਣੇ ਜਾਂ ਕੋਈ ਉਹੋ ਜਿਹੀ ਸਿਫਾਰਸ਼ ਪਾਉਣੀ, ਫੇਰ ਕਿਤੇ ਜਾ ਕੇ ਮਿਲਣੀ ਹੁੰਦੀ ਸੀ। ਮਿਲਣ ਤੋਂ ਬਾਅਦ ਵੀ ਉਹ ਸਾਡੇ ਕੰਮ ਹੁੰਦੇ ਨਹੀਂ ਹੁੰਦੇ, ਇਹ ਨਹੀਂ ਸੀ ਸਾਨੂੰ ਪੱਕਾ ਨਹੀਂ ਸੀ। ਹੁਣ ਬਾਈ ਜਿਵੇਂ ਸਾਡੇ ਐਮ ਐਲ ਏ ਮਨਜੀਤ ਸਿੰਘ ਜੀ ਆ ਬਾਈ, ਜਦੋਂ ਮਰਜ਼ੀ ਜਾ ਵੜੋ, ਕੋਈ ਜਾ ਵੜੇ, ਨਾਲ ਇਹ ਵੀ ਨਹੀਂ ਕਾਂਗਰਸੀ ਅਕਾਲੀ ਆ ਜਾਂ ਕੋਈ ਇਹ ਆਮ ਆਦਮੀ ਪਾਰਟੀ ਨਹੀਂ, ਅਸੀਂ ਚਲੀਏ, ਆਮ ਬੰਦਾ ਜਾ ਕੇ ਬਾਈ ਕੰਮ ਹੁੰਦਾ, ਫੋਨ ਚੱਕਦੇ ਆ, ਫੋਨ ਬੈਕ ਕਾਲ ਕਰਦੇ ਆ। ਸਾਨੂੰ ਇਹਦੀ ਬਾਹਲੀ ਸਹੂਲਤ ਆ ਵੀ ਸਾਡੀ ਗੱਲ ਸੁਣੀ ਜਾਂਦੀ ਆ ਆਮ ਆਦਮੀ ਪਾਰਟੀ। ਬਾਕੀ ਜੇ ਇਹਨਾਂ ਦੇ ਕੰਮਾਂ ਦੀ ਗੱਲ ਕਰੀਏ ਬਾਈ, ਇਹਨਾਂ ਨੇ ਟੋਲ ਟੈਕਸ ਜਿਹੜੇ ਸਾਨੂੰ ਪਤਾ ਹੀ ਨਹੀਂ ਸੀ ਵੀ ਬੰਦ ਹੋ ਸਕਣਗੇ, ਜਿਹੜੇ ਕਿ ਸਾਨੂੰ ਇਹਨਾਂ ਨੇ ਬੰਦ ਕਰਾਏ, ਭਗਵੰਤ ਮਾਨ ਜੀ ਨੇ ਬੰਦ ਕਰਾਏ। ਨਹਿਰਾਂ ਕੱਸੀਆਂ ਪੱਕੀਆਂ ਕਰਾ ਦਿੱਤੀਆਂ, ਪਾਈਪਾਂ ਪਾਈ ਜਾਂਦੇ ਨਹਿਰਾਂ ਖੇਤਾਂ 'ਚ ਪਾਣੀ ਦੇਣ ਦੇਣ ਤੱਕ ਦੂ। ਮਤਲਬ ਇੰਨੇ ਹੁਣ ਕੰਮ ਤੁਹਾਡੇ ਮੂਹਰੇ ਵਾਈਟ ਦੇ ਰਿਹਾ ਤਾਂ ਕਈ ਵਾਰ ਦਿਮਾਗ 'ਚ ਯਾਦ ਨਹੀਂ ਆਉਂਦੇ ਕੰਮ। ਇਹਨੇ ਰੋਜ਼ਗਾਰ ਦਿੱਤਾ ਬਾਈ। ਫਿਰ ਉਹਨਾਂ ਨੇ ਇਹ ਵੀ ਐਲਾਨ ਕੀਤਾ ਵੀ ਜੇ ਮੇਰੇ ਕੰਮ ਕਰਿਆ ਤਾਂ ਵੋਟ ਪਾ ਦਿਓ। ਬਾਈ ਬਿਜਲੀ ਦੇ ਬਿੱਲ ਫ੍ਰੀ ਹੋ ਗਏ ਯਾਰ। ਜਨਰਲ ਕੈਟਾਗਰੀ ਨੂੰ ਤਾਂ ਕੋਈ ਪੁੱਛਦਾ ਨਹੀਂ ਸੀ, ਸਾਰੇ ਐਸ ਸੀ, ਬੀ ਸੀ ਜਾਂ ਹੋਰਾਂ ਨੂੰ ਦਿੰਦੇ ਸੀ, ਤੇ ਬਾਈ ਜਨਰਲ ਕੈਟਾਗਰੀ ਦੇ ਵੀ ਇਹਨਾਂ ਨੇ ਤਾਂ ਬਿੱਲ ਮਾਫ ਕਰਤੇ। ਵੱਡੀ ਗੱਲ ਆ ਬਈ ਸਾਡੀ ਪਹੁੰਚ ਹੈ ਆਮ ਆਦਮੀ ਪਾਰਟੀ। ਜਦੋਂ ਮਰਜ਼ੀ ਸਾਡੇ ਅਸੀਂ ਐਮ ਐਲ ਏ ਸਾਹਿਬ ਨੂੰ ਮਿਲ ਲਈਏ, ਕਰਮਜੀਤ ਅਨਮੋਲ ਜੀ ਨੂੰ ਮਿਲ ਲਈਏ, ਸਾਨੂੰ ਵਧੀਆ, ਅਸੀਂ ਇਹਨਾਂ ਨੂੰ ਜਿਤਾਉਣਾ ਹੀ ਆ।
ਹਾਂਜੀ ਪ੍ਰਧਾਨ ਜੀ, ਅੱਜ ਕਰਮਜੀਤ ਅਨਮੋਲ ਐਮਐਲਏ ਬਿਲਾਸਪੁਰ ਇੱਥੇ ਪਹੁੰਚੇ ਸੀ ਤੇ ਕਿਸ ਤਰ੍ਹਾਂ ਦਾ ਜਿਹੜਾ ਲੋਕਾਂ ਦਾ ਰਿਸਪੌਂਸ ਰਿਹਾ?
ਬਹੁਤ ਵਧੀਆ ਰੁਝਾਨ ਸੀ। ਹਰਵਿੰਦਰ ਸਿੰਘ ਖਾਲਸਾ, ਮੈਂ ਬੌਡੇ ਪਿੰਡ ਤੋਂ।
ਜੀ।
ਬਹੁਤ ਲੋਕਾਂ ਨੇ ਸਹਿਯੋਗ ਦਿੱਤਾ, ਧੰਨਵਾਦ ਕਰਦੇ ਹਾਂ ਲੋਕਾਂ ਦਾ ਵੀ ਬਹੁਤ ਜ਼ਿਆਦਾ।
ਜੀ। ਖਾਲਸਾ ਜੀ, ਕੀ ਪੋਜੀਸ਼ਨ ਲੱਗਦੀ ਹੈ, ਜਿਵੇਂ ਵਿਰੋਧੀ ਧਿਰਾਂ ਨੇ ਅਹ, ਜਿਹੜੇ ਤੁਹਾਡੇ ਆਗੂ ਬੋਲ ਕੇ ਗਏ ਨੇ, ਉਹਨਾਂ ਨੇ ਕੁਝ ਨਹੀਂ ਕੀਤਾ, ਤੇ ਕੀ ਲੱਗਦਾ ਆਮ ਆਦਮੀ ਪਾਰਟੀ ਹੈ ਜਿਹੜੀ ਅਹ, ਇਸ ਤਰ੍ਹਾਂ ਹੀ ਕੰਮ ਕਰਦੀ ਰਹੇਗੀ?
ਇਸੇ ਤਰ੍ਹਾਂ ਵਿਕਾਸ ਦੇ ਕੰਮ ਬਹੁਤ ਕੀਤੇ ਜਾਣਗੇ ਅਤੇ ਬਹੁਤ ਜਿੱਤ ਆ ਜਿਹੜੀ ਵੱਡੇ ਪੱਧਰ 'ਤੇ ਹੋ ਰਹੀ ਆ, ਉਹ ਲੱਗ ਹੀ ਜਾਣਾ ਪਤਾ ਆਉਣ ਵਾਲੇ ਸਮੇਂ 'ਚ।
ਜੀ। ਜੀ।
ਹੁੰਗਾਰਾ ਬਹੁਤ ਚੰਗਾ ਲੋਕਾਂ ਦਾ।
ਅਹ, ਜਿਹੜਾ ਇਕੱਠ ਸੀ ਜੀ, ਇਹ ਪਿੰਡ ਪੱਧਰ ਦਾ ਹੀ ਤੁਹਾਡਾ ਜਾਂ ਆਸ-ਪਾਸ ਦੇ ਪਿੰਡਾਂ ਤੋਂ ਵੀ ਲੋਕ ਆਏ ਸੀ?
ਸਾਡੇ ਪਿੰਡ ਪੱਧਰ ਦਾ ਇਕੱਠ ਸੀ ਇਹ, ਹਾਂਜੀ, ਲੋਕਾਂ ਨੇ ਸਹਿਯੋਗ ਦਿੱਤਾ ਬਹੁਤ।
ਜੀ। ਧੀਰਾ ਜੀ, ਅ, ਅੱਜ ਤੁਹਾਡੇ ਦੋਸਤਾਂ ਮਿੱਤਰਾਂ ਦੇ ਸਹਿਯੋਗ ਦੇ ਨਾਲ ਜਿਹੜੀ ਚੋਣ ਮੀਟਿੰਗ ਕੀਤੀ ਗਈ ਆਮ ਆਦਮੀ ਪਾਰਟੀ ਦੀ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਧੀਰ ਸਿੰਘ ਧੀਰਾ, ਪ੍ਰਧਾਨ ਆਮ ਆਦਮੀ ਪਾਰਟੀ ਬੋਡੇ। ਸਾਰੇ ਪਿੰਡ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਨਿੱਕੇ ਸੱਦੇ ਸਾਡਾ ਇੱਕ ਵੱਡੀ ਰੈਲੀ ਦੇ ਰੂਪ ਵਿੱਚ ਇਕੱਠ ਕੀਤਾ ਜੀ। ਸਾਰੇ ਪਿੰਡ ਦਾ ਸਹਿਯੋਗ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਵਾਂਗੇ।